ਟਰੈਕਟਰ ਵੀ ਬਹੁਤ ਨੇ ਤੇ ਗਾਹਕ ਵੀ ਬਹੁਤ ਜ਼ਿਆਦਾ ਹੈਗੇ। ਤੇ ਬਾਈ ਜੀ, ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਦੇਖਦੇ ਹਾਂ ਅੱਜ ਵੀਰ ਕਿੱਥੋਂ ਕਿੱਥੋਂ ਜੁੜਦੇ ਆਪਣੇ ਨਾਲ। ਨਾਲ ਦੀ ਨਾਲ ਕਮੈਂਟ ਜ਼ਰੂਰ ਕਰਿਓ ਬਾਈ ਜੀ। ਤੇ ਲਓ ਬਾਈ ਜੀ, ਆਪਾਂ ਟਰੈਕਟਰ ਦਿਖਾਵਾਂਗੇ ਬਾਈ ਜੀ ਘੈਂਟ ਘੈਂਟ ਕੰਡੀਸ਼ਨਾਂ ਦੇ ਤੇ ਕਿੱਦਾਂ ਦੇ ਰੇਟ ਹੈਗੇ। ਤੇ ਆਹ ਟਰੈਕਟਰ ਤੋਂ ਸ਼ੁਰੂ ਕਰ ਦਾਂਗੇ, ਮਹਿੰਦਰਾ ਦੋ ਸੌ ਪੈਂਹਠ ਤੋਂ ਆਪਾਂ ਬਾਈ ਜੀ। ਲੈ ਬਾਈ ਜੀ, ਸ਼ੌਂਕ ਨੂੰ ਇਹਦੇ ਵੀ ਫਰੰਟ ਰੇਡੀਅਲ ਟਾਇਰ ਪਵਾ ਦੇ ਕਿਸੇ ਨੇ, ਸ਼ੌਂਕ ਨੂੰ ਰੱਖਿਆ ਹੋਇਆ ਟਰੈਕਟਰ ਲੱਗਦਾ ਗਾ। ਤੇ ਪਚਾਨਵੇਂ ਮਾਡਲ, ਇੱਕ ਲੱਖ ਅਠਵੰਜਾ ਹਜ਼ਾਰ ਰੁਪਏ ਡਿਮਾਂਡ ਹੈਗੀ। ਬੈਕ ਬਾਰਾਂ ਦੇ ਟਾਇਰ ਨੇ ਨਵੇਂ, ਚੌਕੜਾ ਬਾਈ ਜੀ ਟਾਇਰਾਂ ਦਾ ਨਵਾਂ ਗਾ ਤੇ ਫਰੰਟ ਟਾਇਰ ਵੀ ਬਾਈ ਜੀ ਨਵੇਂ ਨੇਗੇ। ਤੇ ਪਚਾਨਵੇਂ ਮਾਡਲ ਆ, ਇੱਕ ਲੱਖ ਅਠਵੰਜਾ ਹਜ਼ਾਰ ਰੁਪਏ ਡਿਮਾਂਡ ਆ। ਸੋਨਾਲੀਕਾ ਆ ਗਿਆ ਬਾਈ ਜੀ ਇੱਧਰ ਸੱਤ ਸੌ ਪੰਤਾਲੀ ਦਾ, ਟਾਇਰ ਹੈਗਾ ਬਾਈ ਜੀ ਚੌਂਕੜਾ ਇਹਦੇ ਅੱਧੇ ਪੰਜਾਹ ਕੁ ਪੈਸੇ ਤੇ ਦੋ ਹਜ਼ਾਰ ਦੋ ਮਾਡਲ ਆ ਤੇ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ ਜੀ। ਕੰਡੀਸ਼ਨ ਟਰੈਕਟਰ ਦੀ ਦੇਖ ਸਕਦੇ ਹੋ ਬਾਈ ਜੀ ਤੇ ਬਾਡੀ ਲਾਈਨ ਦਾ ਪੂਰਾ ਓਕੇ ਹੈਗਾ ਤੇ ਸੈਂਟਰ ਗੇਅਰ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਫਾਰਮ ਟਰੈਕ ਸੱਠ ਦਾ, ਡਬਲ ਕਲੱਚ ਦਾ, ਪੰਜਾਬ ਨੰਬਰ ਹੈਗਾ, ਦੋ ਹਜ਼ਾਰ ਵੀਹ, ਦੋ ਦੋ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਆ ਤੇ ਅਠਾਨਵੇਂ ਮਾਡਲ ਆ ਬਾਈ ਜੀ। ਟਾਇਰ ਹੈਗੇ ਗੇ ਇਹਦੇ ਵੀ ਬੈਕ ਸੱਠ ਕੁ ਪੈਸੇ ਨੇ ਤੇ ਫਰੰਟ ਹੈਗੇ ਨੇ ਪਚੱਤਰ ਕੁ ਪੈਸੇ। ਤੇ ਬਾਕੀ ਬਾਈ ਜੀ, ਲਾਈਵ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲ ਦੀ ਨਾਲ ਕਮੈਂਟ ਵੀ ਜ਼ਰੂਰ ਕਰਿਓ। ਤੇ ਦੇਖਦੇ ਹਾਂ ਵੀਰ ਕਿੱਥੋਂ ਕਿੱਥੋਂ ਜੁੜਦੇ ਆਪਣੇ ਨਾਲ, ਕਰੋ ਕਮੈਂਟ ਬਾਈ ਜੀ ਕਰਾਂ। ਤੇ ਅੱਗੇ ਅੱਗੇ ਬਾਈ ਜੀ ਸਵਰਾਜ ਅੱਠ ਸੌ ਪਚਵੰਜਾ, ਪੀ ਬੀ ਤੇਰਾਂ ਸੰਗਰੂਰ ਦਾ ਨੰਬਰ ਆ। ਬੈਕ ਟਾਇਰ ਬਾਈ ਜੀ ਹੈਗੇ ਕਿ ਅੱਸੀ ਕੁ ਪੈਸੇ ਤੇ ਫਰੰਟ ਟਾਇਰ ਹੈਗੇ ਨੇਗੇ ਪਚਾਸੀ ਕੁ ਪੈਸੇ। ਤੇ ਮਾਡਲ ਹੈਗਾ ਬਾਈ ਜੀ ਦੋ ਹਜ਼ਾਰ ਪੂਰਾ ਤੇ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ। ਤੇ ਨਾਲ ਦੀ ਨਾਲ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰ ਚੱਲੋ। ਤੇ ਬਾਈ ਜੀ ਨੀਲੀ ਸ਼ੋਅ ਵਾਲਾ ਆ ਗਿਆ, ਇੱਕ ਰੈੱਡ ਸ਼ੋਅ ਵਾਲਾ ਆ ਜਾਂਦਾ, ਇੱਕ ਨਾਭੀ ਸ਼ੋਅ ਵਾਲਾ ਆ ਜਾਂਦਾ ਬਾਈ ਜੀ। ਤੇ ਲਓ ਬਾਈ ਜੀ, ਕੰਡੀਸ਼ਨ ਦਾ ਪੂਰਾ ਸਾਫ ਹੈ ਟਰੈਕਟਰ ਤੇ ਬਿਰਲਾ ਕੰਪਨੀ ਦੇ ਬੈਕ ਟਾਇਰ ਨੇ ਹੈਗੇ ਬਾਈ ਜੀ ਤੇਰਾਂ ਵਾਲੇ। ਤੇ ਅੱਗੇ ਬਾਈ ਸਵਰਾਜ ਅੱਠ ਸੌ ਪਚਵੰਜਾ, ਫਾਈਵ ਸਟਾਰ ਆ, ਪੀ ਵੀ ਉਨਤਾਲੀ ਨੰਬਰ ਆ ਬਾਈ ਜੀ। ਤੇ ਲਓ ਬਾਈ ਜੀ, ਕੰਡੀਸ਼ਨ ਚੈੱਕ ਕਰੋ, ਦੇਗੀ ਚੁੱਲ੍ਹੇ ਦਾ, ਪਾਵਰ ਸਟੀਅਰਿੰਗ ਆ ਤੇ ਫਰੰਟ ਟਾਇਰ ਤੇ ਮਾਰਕਾ ਵੀ ਪਿਆ ਹੈਗਾ। ਤੇ ਉੱਨੀ ਮਾਡਲ ਆ, ਛੇ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਆ ਬਾਈ ਜੀ। ਕੰਡੀਸ਼ਨ ਦਾ ਪੂਰਾ ਸਾਫ ਪਿਆ, ਓਕੇ ਰਿਪੋਰਟ 'ਚ ਪਿਆ। ਤੇ ਅੱਗੇ ਅੱਗੇ ਬਾਈ ਜੀ ਮਹਿੰਦਰਾ ਚਾਰ ਸੌ ਪਚੱਤਰ, ਅਠਾਨਵੇਂ ਮਾਡਲ ਆ, ਦੋ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਆ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ ਜੀ, ਕੰਡੀਸ਼ਨ ਦਾ ਪੂਰਾ ਸਾਫ ਪਿਆ। ਬੈਕ ਟਾਇਰ ਹੈਗੇ ਬਾਈ ਜੀ ਪਚੱਤਰ ਕੁ ਪੈਸੇ ਤੇ ਫਰੰਟ ਟਾਇਰ ਵੀ ਬਾਈ ਜੀ, ਬਾਡੀ ਲਾਈਨ ਦਾ ਪੂਰਾ ਓਕੇ ਹੈਗਾ। ਤੇ ਅੱਗੇ ਵੀ ਸਵਰਾਜ ਅੱਠ ਸੌ ਪਚਵੰਜਾ, four star, reverse P T O, ਘੋੜਾ ਬੰਪਰ ਲੱਗਾ ਹੋਇਆ। ਜੇ ਟਾਇਰਾਂ ਦੀ ਗੱਲ ਕਰੀਏ ਹੈਗੇ ਬਾਈ ਜੀ ਪਚੱਤਰ ਕੁ ਪੈਸੇ ਤੇ ਬੈਕ ਟਾਇਰ ਵੀ ਹੈਗੇ ਪੈਂਹਠ ਕੁ ਪੈਸੇ। ਬਾਕੀ ਐਂਪ ਪੰਪ ਲੱਗਿਆ ਹੋਇਆ ਹੈਗਾ। ਬਾਰਾਂ ਮਾਡਲ ਆ, ਚਾਰ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ ਬਾਈ ਜੀ। ਬਾਰਾਂ ਮਾਡਲ ਆ, ਚਾਰ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ। ਰੰਗ ਰੂਪ ਦਾ ਤੁਹਾਡੇ ਸਾਹਮਣੇ ਬਾਈ ਟਰੈਕਟਰ ਦੇਖ ਸਕਦੇ ਹੋਗੇ, ਪੂਰਾ ਸਾਫ ਹੈਗਾ।
ਸੋਨਾਲੀਕਾ ਆ ਗਿਆ ਬਾਈ ਜੀ ਵਾਈਲਡਟਰੈਕ ਸੱਠ ਆਰ ਐਕਸ ਵਾਲਾ, ਦੋ ਹਜ਼ਾਰ ਪੰਦਰਾਂ ਮਾਡਲ ਆ, ਪੰਜ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ, ਟੌਪ ਮਾਡਲ ਆ ਬਾਈ ਜੀ। ਤੇ ਜੇ ਟਾਇਰਾਂ ਦੀ ਗੱਲ ਕਰੀਏ, ਬੈਕ ਟਾਇਰ ਨਵੇਂ ਨੇਗੇ ਤੇ ਫਰੰਟ ਟਾਇਰ ਹੈਗੇ ਬਾਈ ਜੀ ਪਚੱਤਰ ਕੁ ਪੈਸੇ, ਬੈਕ ਟਾਇਰ ਸੋਲਾਂ ਵਾਲੇ ਨਵੇਂ ਨੇਗੇ ਤੇ ਵੇਟ ਵਗੈਰਾ ਲੱਗੇ ਹੋਏ ਨੇਗੇ। ਜੇਕੇ ਦੇ ਟਾਇਰ ਨੇ ਬਾਈ ਜੀ, ਹੈਵੀ ਹੁੱਕ ਲੱਗੀ ਹੋਈ ਆ, ਡਬਲ ਡਿਸਟ੍ਰੀਬਿਊਟਰ ਆ। ਤੇ ਅੱਗੇ ਗਿਆ ਬਾਈ ਜੀ ਸੁਪਰ ਮੈਕਸ ਵਾਲਾ ਸੱਠ ਦਾ, ਸੈਂਟਰ ਗੇਅਰ ਵਾਲਾ, ਸੰਗਰੂਰ ਦਾ ਨੰਬਰ, ਚੌਕੜਾ ਟਾਇਰਾਂ ਦਾ ਅੱਸੀ ਪੈਸੇ, ਤੇਰਾਂ ਮਾਡਲ ਤੇ ਚਾਰ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ। ਜੌਂਡੀਅਰ ਤਰਵੰਜਾ ਦਸ ਜ਼ਰੂਰ ਵੀਰੇ, ਤਰਵੰਜਾ ਦਸ ਵੀ ਜ਼ਰੂਰ ਦਿਖਾਵਾਂਗੇ। ਮਾਡਲ ਦੱਸ ਦਿਓ ਵੀਰੇ, ਮਾਡਲ ਜ਼ਰੂਰ ਦੱਸ ਦਿਆ ਕਰੋ ਬਾਈ ਜੀ, ਕਿੰਨੇ ਮਾਡਲ ਦੇਖਣਾਗਾ। ਤੇ ਤਰਵੰਜਾ ਦਸ ਬਾਈ ਜੀ। ਲਓ ਬਈ ਆਪਾਂ ਤਰਵੰਜਾ ਦਸ ਦੇਖਦੇ ਹਾਂ ਕਿ ਕਿੱਥੇ ਜਾ ਕੇ ਮਿਲਦਾ ਗਾ। ਕਮੈਂਟ ਜ਼ਰੂਰ ਕਰੀ ਚੱਲੋ, ਨਾਲ ਦੀ ਨਾਲ ਸ਼ੇਅਰ ਕਰੀ ਚੱਲੋ। ਦੇਖਦੇ ਹਾਂ ਬਾਈ ਆਪਾਂ ਤਰਵੰਜਾ ਦਸ ਆਪਾਂ ਨੂੰ ਕਿੱਥੇ ਜਾ ਕੇ ਮਿਲਦਾ ਗਾ। ਕਰੋ ਕਮੈਂਟ ਬਾਈ ਜੀ। ਤੇ ਸਵਰਾਜ ਸਵਰਾਜ ਦੇਖਦੇ ਹਾਂ ਵੀਰੇ, ਕਮੈਂਟ ਜ਼ਰੂਰ ਕਰੋ ਬਾਈ ਜੀ। ਤੇ ਬੱਤੀ ਛੱਤੀ ਤੀਹ ਦਿਖਾਇਓ ਵੀਰੇ। ਹਾਂ ਵੀਰੇ, ਛੱਤੀ ਤੀਹ ਦਿਖਾ ਦਾਂਗੇ। ਮਾਡਲ ਦੱਸ ਦਿਓ ਬਾਈ ਜੀ ਕਿੰਨਾ ਚਾਹੀਦਾ, ਮਾਡਲ ਜ਼ਰੂਰ ਦੱਸ ਦਿਆ ਕਰੋ। ਛੱਤੀ ਤੀਹ ਵੀ ਦਿਖਾ ਦਿੰਦੇ ਬਾਈ ਜੀ। ਹਾਂ ਲਓ ਬਾਈ ਜੀ, ਪਹਿਲਾਂ ਆਪਾਂ ਦੇਖਦੇ ਆਂਗੇ ਬਵੰਜਾ ਦਸ, ਤਰਵੰਜਾ ਦਸ। ਲੈ ਬਾਈ ਜੀ, ਬਾਈ ਦਾ ਕਮੈਂਟ ਆਏਗਾ ਕਿ ਮੇਰੇ ਸੋਹਣੇ ਵਤਨ ਪੰਜਾਬ ਦੇ ਵੀਰੋ, ਇੱਕ ਲਹਿੰਦੇ ਪੰਜਾਬ ਭੇਜ ਦਿਓ ਟਰੈਕਟਰ ਲਵ ਫਾਰ। ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਬਾਈ ਜੀ। ਇਹ ਆਪਣਾ ਲਹਿੰਦੇ ਪੰਜਾਬ ਤੋਂ ਤੇ ਆਪਣਾ ਚੜ੍ਹਦਾ ਪੰਜਾਬ ਕਹਿ ਦਈਏ ਆਪਾਂ। ਬਹੁਤ ਬਹੁਤ ਧੰਨਵਾਦ ਬਾਈ ਜੀ। ਦੇਖੋ ਬਾਈ ਦਾ ਕਿੰਨਾ ਪਿਆਰ ਹੈਗਾ ਆਪਣੇ ਨਾਲ। ਤੇ ਬਾਈ ਕਹਿੰਦਾ ਇੱਕ ਟਰੈਕਟਰ ਇੱਧਰ ਵੀ ਟਰਾਂਸਫਰ ਕਰ ਦਿਓ। ਤੇ ਲੈ ਬਾਈ ਛੱਤੀ ਤੀਹ ਦਿਖਾਉਂਦੇ ਨੇ ਬਾਈ ਤੁਹਾਨੂੰ। ਤੇ ਫੋਰ ਬਾਏ ਫੋਰ ਵਾਲੇ ਵੈਸੇ ਟਾਇਰ ਪਏ ਨੇ, ਪਰ ਹੈਗਾ ਬਾਈ ਜੀ ਫੋਰ ਬਾਏ ਟੂ ਹੈਗਾ, ਬਾਰਾਂ ਮਾਡਲ ਆ, ਪੰਜ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈਗੀ। ਜੇ ਆਪਣੀ ਵੀਡੀਓ ਦੇਖ ਕੇ ਆਉਂਗੇ ਬਾਈ ਜੀ, ਨੰਬਰ ਚਾਹੀਦਾ ਹੈ ਤਾਂ ਨੰਬਰ ਦੇ ਦਾਂਗੇ ਬਾਈ ਜੀ। ਬਾਈ ਕਹਿੰਦਾ ਕੋਈ ਨਾ ਪੰਦਰਾਂ ਵੀਹ ਹਜ਼ਾਰ ਰੁਪਏ ਦੀ ਤੁਹਾਡੀ ਵੀਡੀਓ ਦੇਖ ਕੇ ਆਊਗਾ ਤਾਂ ਛੂਟ ਕਰ ਦਾਂਗੇ। ਉੱਪਰ ਵੀ ਲੱਗਿਆ ਹੋਇਆ, ਬਾਰਾਂ ਮਾਡਲ ਆ, ਪੰਜ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈਗੀ ਬਾਈ ਜੀ। ਤੇ ਔਨ ਕਰ ਕੀ ਬਾਈ ਜੀ, ਕਿੰਨੇ ਦਾ ਹੈ ਪ੍ਰਾਈਜ਼ ਦੱਸਿਓ ਬਾਈ ਜੀ, ਕਿਹੜੇ ਟਰੈਕਟਰ ਦਾ ਬਾਈ ਜੀ?
ਤੇ ਕਹਾਂ ਸੇ ਹੋ ਬਾਈ? ਹਾਂ ਬਾਈ, ਪੰਜਾਬ ਸੇ ਹੈ। ਪੰਦਰਾਂ ਸੋਲਾਂ ਮਾਡਲ ਦਾ, ਪੰਦਰਾਂ ਸੋਲਾਂ ਮਾਡਲ ਦਾ ਬਾਈ ਜੀ ਪ੍ਰਾਈਜ਼ ਜੌਂਡੀਅਰ ਤਰਵੰਜਾ ਦਸ। ਠੀਕ ਹੈ ਵੀਰੇ, ਜ਼ਰੂਰ ਵੀਰੇ। ਤਰਵੰਜਾ ਦਸ ਦੇਖਦੇ ਹਾਂ ਆਪਾਂ ਪਹਿਲਾਂ ਵੀ ਕੀ ਰੇਟ ਦਾ ਮਿਲੂਗਾ। ਤਰਵੰਜਾ ਦਸ, ਪੰਦਰਾਂ ਜਾਂ ਸੋਲਾਂ ਮਾਡਲ, ਦੇਖਦੇ ਆਪਾਂ ਕਿੱਥੇ ਜਾ ਕੇ ਮਿਲਦਾ, ਪਰ ਆਪਾਂ ਨੂੰ ਦੇਖਣਾ ਪਊ ਬਾਈ ਜੀ ਪਹਿਲਾਂ ਕਿੱਥੇ ਮਿਲਦਾ ਗਾ, ਫਿਰ ਤੁਹਾਨੂੰ ਡਿਮਾਂਡ ਫਿਰ ਦੱਸਾਂਗੇ ਆਪਾਂ। ਕਮੈਂਟ ਜ਼ਰੂਰ ਕਰ ਚੱਲੋ। ਇੱਧਰ ਬਾਈ ਜੀ ਤਰਵੰਜਾ ਦਾ ਛੱਤੀ ਤੀਹ ਖੜਾ ਗਾ, ਦੋ ਹਜ਼ਾਰ ਨੌ ਮਾਡਲ ਆ। ਤੇ ਬਾਈ ਜੀ ਜਿੰਨਾ ਹੈਗਾ ਸਾਰਾ ਓਰੀਜਨਲ ਹੈਗਾ। ਇਹ ਮੰਨ ਕੇ ਚਲੋ ਇਕੱਤੀ ਕੁ ਸੌ ਘੰਟਾ ਚੱਲਿਆ ਹੋਇਆ ਹੈਗਾ, ਨੌ ਮਾਡਲ ਆ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈਗੀ। ਟਰੈਕਟਰ ਦੀ ਕੰਡੀਸ਼ਨ ਵੀ ਪੂਰੀ ਸਾਫ ਆ। ਪ੍ਰਾਈਸ ਦੱਸ ਦਿਓ ਬਾਈ ਜੀ। ਹਾਂ ਵੀਰੇ, ਪ੍ਰਾਈਸ ਦੱਸ ਦਿੰਦੇ ਕਿ ਪਹਿਲਾਂ ਆਪਾਂ ਦੇਖ ਲਈਏ ਤਰਵੰਜਾ ਦਸ ਆਪਾਂ ਨੂੰ ਕਿੱਥੇ ਮਿਲਦਾ ਗਾ। ਤਰਵੰਜਾ ਦਸ ਪਹਿਲਾਂ ਆਪਾਂ ਦੇਖ ਲਈਏ ਬਾਈ ਜੀ। ਨਾਲ ਦੀ ਨਾਲ ਹੋਰ ਵੀ ਬਾਈ ਕਮੈਂਟ ਕਰੀ ਚੱਲੋ, ਸ਼ੇਅਰ ਜ਼ਰੂਰ ਕਰੀ ਚੱਲੋ ਨਾਲ ਦੀ ਨਾਲ। ਤੇ ਦੇਖਦੇ ਹਾਂ ਆਪਾਂ ਬਾਈ ਜੀ ਕਿੱਥੇ ਮਿਲਦਾ ਆਪਾਂ ਨੂੰ ਜੌਂਡੀਅਰ ਤਰਵੰਜਾ ਦਸ। ਕਰੋ ਕਮੈਂਟ ਬਾਈ ਜੀ ਨਾਲ ਦੀ ਨਾਲ। ਤੇ ਗਰਮੀ ਬਹੁਤ ਜ਼ਿਆਦਾ ਆ ਬਾਈ ਜੀ, ਇੰਨੀ ਜ਼ਿਆਦਾ ਗਰਮੀ ਆ ਤੇ ਮੈਂ ਕਹਿੰਦਾ ਪੰਜ ਛੇ ਵਾਰੀ ਹੁਣ ਤੱਕ ਆਪਾਂ ਪਾਣੀ ਪੀ ਚੁੱਕੇ ਆ। ਹਜੇ ਤਾਂ ਮੰਨ ਕੇ ਚੱਲੋ ਗਰਮੀ ਆਉਣੀ ਆ, ਹਜੇ ਤਾਂ ਸਟਾਰਟਿੰਗ ਵੀ ਨਹੀਂ ਹੋਈ ਬਈ ਗਰਮੀ ਦੀ। ਤਰਵੰਜਾ ਦਸ ਆ ਬਾਈ ਜੀ, ਇੱਕ ਇੱਧਰ ਖੜਾ ਤਰਵੰਜਾ ਦਸ, ਦੇਖਦੇ ਆ ਕੀ ਪ੍ਰਾਈਜ਼ ਆ ਉਹਦਾ।
ਤੇ ਉਧਰ ਇਧਰੋਂ ਤਾਂ ਮੈਂ ਫੜ ਲਿਆ।
ਮਾਡਲ ਵੀ ਦੇਖਾਂਗੇ, ਕਾਲੇ ਢਿੱਡ ਵਾਲਾ ਬਾਈ ਜੀ ਤਰਵੰਜਾ ਦਸ। ਤੇ ਇਹ ਹੈਗਾ ਬਾਈ ਜੀ ਦਸ ਮਾਡਲ ਆ, ਚਾਰ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ ਹੈਗਾ। ਹੈਗਾ ਬਾਈ ਜੀ ਪਚੱਤਰ ਕੁ ਪੈਸੇ ਟਾਇਰ ਹੈਗੇ। ਦਸ ਮਾਡਲ ਹੈ, ਚਾਰ ਲੱਖ ਪੰਤਾਲੀ ਹਜ਼ਾਰ ਰੁਪਇਆ। ਕਰੋ ਕਮੈਂਟ ਬਾਈ ਜੀ। ਲਓ ਬਾਈ ਜੀ, ਬਵੰਜਾ ਜ਼ੀਰੋ ਚਾਰ ਪੰਜਾਹ ਪੰਜਾਹ ਡੀ, ਬਵੰਜਾ ਜ਼ੀਰੋ ਚਾਰ ਜਾਂ ਪੰਜਾਹ ਪੰਜਾਹ ਡੀ ਵੀ ਦੇਖਦੇ ਵੀਰੇ। ਬਵੰਜਾ ਦਸ ਜਾਂ ਪੰਜਾਹ ਪੰਜਾਹ ਡੀ ਕਿੱਥੇ ਜਾ ਕੇ ਮਿਲਦਾ ਗਾ। ਬਵੰਜਾ ਜ਼ੀਰੋ ਚਾਰ। ਸ਼ੇਅਰ ਜ਼ਰੂਰ ਕਰੀ ਚਲੋ ਬਾਈ ਜੀ ਨਾਲ ਦੀ ਨਾਲ, ਜਿੱਥੇ ਆਪਾਂ ਨੂੰ ਟਰੈਕਟਰ ਮਿਲ ਗਿਆ ਨਾਲ ਦੀ ਨਾਲ ਤੁਹਾਨੂੰ ਦਿਖਾ ਦਾਂਗੇ ਬਾਈ ਜੀ। ਕਮੈਂਟ ਜ਼ਰੂਰ ਕਰੀ ਚੱਲੋ ਬਾਈ ਜੀ। ਬਵੰਜਾ ਜ਼ੀਰੋ ਚਾਰ ਲੈ ਵੀ, ਬਵੰਜਾ ਜ਼ੀਰੋ ਚਾਰ ਦਿਖਾ ਦਿੰਦੇ ਤੁਹਾਨੂੰ। ਦੋ ਖੜੇ ਬਵੰਜਾ ਜ਼ੀਰੋ ਚਾਰ, ਇੱਕ ਇਹ ਖੜਾ ਬਵੰਜਾ ਜ਼ੀਰੋ ਚਾਰ। ਇਹ ਵੀ ਜੀ ਅੱਠ ਮਾਡਲ, ਹਰਿਆਣਾ ਨੰਬਰ 'ਚ, ਤਿੰਨ ਲੱਖ ਵੀਹ ਹਜ਼ਾਰ ਰੁਪਏ ਰੇਟ। ਬੈਕ ਟਾਇਰ ਹੈਗੇ ਬਾਈ ਜੀ ਸੱਤਰ ਕੁ ਪੈਸੇ ਤੇ ਫਰੰਟ ਟਾਇਰ ਹੈਗੇ ਅੱਸੀ ਕੁ ਪੈਸੇ। ਅੱਠ ਮਾਡਲ, ਤਿੰਨ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ 'ਚ। ਇਹ ਹੈਗਾ ਬਾਈ ਜੀ ਬਵੰਜਾ ਜ਼ੀਰੋ ਚਾਰ। ਇਹ ਹੈਗਾ ਬਾਈ ਜੀ ਬਾਰਾਂ ਮਾਡਲ, ਚਾਰ ਲੱਖ ਪੰਜ ਹਜ਼ਾਰ ਰੁਪਏ ਡਿਮਾਂਡ 'ਚ। ਬਾਰਾਂ ਮਾਡਲ, ਚਾਰ ਲੱਖ ਪੰਜ ਹਜ਼ਾਰ ਰੁਪਏ ਡਿਮਾਂਡ 'ਚ ਬਾਈ ਜੀ। ਇਹ ਹੈਗਾ ਅੱਠ ਮਾਡਲ, ਤਿੰਨ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ 'ਚ। ਬਾਕੀ ਤੁਸੀਂ ਚੈੱਕ ਕਰ ਲਓ ਬਾਈ ਜੀ। ਤੇ ਹੁਣ ਆਪਾਂ ਤੁਹਾਨੂੰ ਹੋਰ ਟਰੈਕਟਰ ਦਿਖਾਉਣੇ ਬਾਈ ਜੀ, ਤੇ ਹੋਰ ਕਮੈਂਟ ਕਰੋ ਬਾਈ ਜੀ। ਫਾਰਮ ਟਰੈਕ ਸੱਠ ਦਾ ਵੀਰੇ ਜੀ, ਆਲ ਚੈਟ ਦੇ।
ਠੀਕ ਹੈ ਵੀਰੇ, ਆਲ ਦੱਸੋ। ਠੀਕ ਹੈ, ਠੀਕ ਹੈ ਜੀ। ਹੋਰ ਦੱਸੋ ਬਾਈ। ਠੀਕ ਹੈ ਵੀਰੇ, ਜ਼ਰੂਰ ਵੀਰੇ। ਲੈ ਤਰਵੰਜਾ ਦਸ ਵੀ ਬਈ ਦਿਖਾ ਦਿੰਦੇ ਆਪਾਂ। ਤੇ ਪੰਦਰਾਂ ਜਾਂ ਸੋਲਾਂ ਮਾਡਲ ਆ ਕੇ, ਸੋਲਾਂ ਮਾਡਲ ਆ ਵੀਰੇ, ਪੰਜ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ ਹੈਗੀ, ਸੋਲਾਂ ਮਾਡਲ ਆ। ਹੁਣ ਸੋ ਆਪਾਂ ਸਾਰੇ ਟਰੈਕਟਰਾਂ ਦੇ ਬਾਈ ਜੀ ਰੇਟ ਦੱਸਾਂਗੇ। ਤੇ ਲੈ ਬਈ ਅੱਗੇ ਸਵਰਾਜ ਅੱਠ ਸੌ ਪਚਵੰਜਾ, ਲੈ ਬਈ ਜੀ, ਹਾਰਾ ਸਿੰਗਾਰਾ ਟਰੈਕਟਰ ਹੈਗਾ, ਅਠਾਨਵੇਂ ਮਾਡਲ ਆ, ਦੋ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਆ ਬਾਈ ਜੀ। ਲੈ ਵੀ ਬਾਕੀ ਸ਼ੌਂਕ ਨੂੰ ਜਿਵੇਂ ਆਪਾਂ ਕਹੀਏ ਟਰੈਕਟਰ ਰੱਖਿਆ ਹੋਇਆ। ਫਰੰਟ ਤੇ ਤੁਸੀਂ ਦੇਖ ਸਕਦੇ ਹੋ ਕਿ ਬਾਈ ਨੇ ਪੂਰੇ ਵਧੀਆ ਕੈਪ ਵਗੈਰਾ ਲੱਗੇ ਹੋਏ ਨੇਗੇ, ਤੇ ਬੈਕ ਸਾਈਡ ਤੁਸੀਂ ਦੇਖ ਸਕਦੇ ਹੋ ਬਾਈ ਜੀ, ਬੈਕ ਸਾਈਡ ਤੇ ਵੀ ਵੇਟ ਵਗੈਰਾ ਲੱਗੇ ਹੋਏ ਨੇਗੇ। ਹਾਰਿਆ ਸਿੰਗਾਰਿਆ ਹੋਇਆ ਪੂਰਾ ਟਰੈਕਟਰ, ਨਵੇਂ ਟਾਇਰ ਨੇ, ਬੈਕ ਤੇ ਫਰੰਟ ਹੈਗੇ ਬਾਈ ਜੀ ਸੱਠ ਪੈਸੇ, ਅਠਾਨਵੇਂ ਮਾਡਲ ਆ, ਦੋ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਚ। ਤੇ ਬਾਈ ਜੀ ਅੱਗੇ ਵੀ ਦਿਖਾਉਣੇ ਤੁਹਾਨੂੰ ਟਰੈਕਟਰ, ਬਣੇ ਰਹੋ ਬਾਈ ਜੀ। ਲੈ ਬਾਈ ਜੀ, ਹੁਣ ਤੁਹਾਨੂੰ ਆਹ ਟਰੈ ਸਾਰੇ ਟਰੈਕਟਰਾਂ ਦੇ ਰੇਟ ਦੱਸਾਂਗੇ। ਦਸ ਮਾਡਲ ਹੈ ਬਾਈ, ਸੋਨਾਲੀਕਾ ਸੱਠ ਦਾ, ਦੋ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ 'ਚ। ਸਵਰਾਜ ਸੱਤ ਸੌ ਪੈਂਤੀ ਆ ਗਿਆ ਬਾਈ ਜੀ, ਪਚਾਨਵੇਂ ਮਾਡਲ, ਇੱਕ ਲੱਖ ਦਸ ਹਜ਼ਾਰ ਰੁਪਏ ਡਿਮਾਂਡ 'ਚ। ਪੈਂਤੀ ਦਾ ਆ ਗਿਆ ਬਾਈ ਜੀ ਸੋਨਾਲੀਕਾ ਤਿੰਨ ਮਾਡਲ, ਇੱਕ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ 'ਚ। ਮਹਿੰਦਰਾ ਆ ਗਿਆ ਦੋ ਸੌ ਪਚਵੰਜਾ ਬਾਈ ਜੀ, ਉਣਾਨਵੇਂ ਮਾਡਲ, ਪੂਰੇ ਲੱਖ ਰੁਪਏ ਦੇ 'ਚ। ਤੇ ਸਵਰਾਜ ਸੱਤ ਸੌ ਪੈਂਤੀ ਆ ਗਿਆ ਬਾਈ ਜੀ, ਤਿੰਨ ਮਾਡਲ ਆ, ਇੱਕ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ 'ਚ, ਪੰਜਾਬ ਨੰਬਰ। ਤੇ ਚਾਰ ਸੌ ਪਚਵੰਜਾ ਆ ਗਿਆ ਬਾਈ ਜੀ, ਪਾਵਰ ਪਾਵਰ ਟਰੈਕ, ਤੇ ਦੋ ਹਜ਼ਾਰ ਛੇ ਮਾਡਲ, ਦੋ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ 'ਚ, ਸੋਲਾਂ ਦੇ ਟਾਇਰਾਂ 'ਚ, ਫਰੰਟ ਟਾਇਰ ਨਵੇਂ, ਬੈਕ ਟਾਇਰ ਹੈਗੇ ਬਾਈ ਜੀ ਅੱਧੇ। ਇਸ ਟਰੈਕਟਰ ਹੈਗਾ ਬਾਈ ਜੀ ਦੋ ਹਜ਼ਾਰ ਅਠਾਰਾਂ ਮਾਡਲ ਬਾਈ ਜੀ, ਤਿੰਨ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ 'ਚ। ਤੇ ਬਾਈ ਟਰੈਕਟਰ ਦੇਖ ਲਓ ਬਾਈ ਜੀ, ਸਾਦੀ ਕਟਾਈ ਵਾਲਾ ਬਾਈ ਜੀ, ਤਿੰਨ ਲੱਖ ਤੀਹ ਹਜ਼ਾਰ ਰੁਪਏ ਡਿਮਾਂਡ 'ਚ, ਅਠਾਰਾਂ ਮਾਡਲ। ਸੱਠ ਪਚਵੰਜਾ ਆ ਗਿਆ ਬਾਈ ਜੀ, ਦੋ ਹਜ਼ਾਰ ਤੇਰਾਂ ਮਾਡਲ, ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ 'ਚ। ਬੈਕ ਟਾਇਰ ਹੈਗੇ ਬਾਈ ਜੀ ਪਚੱਤਰ ਕੁ ਪੈਸੇ ਤੇ ਫਰੰਟ ਟਾਇਰ ਵੀ ਹੈਗੇ ਬਾਈ ਜੀ ਪੈਂਹਠ ਕੁ ਪੈਸੇ। ਛੱਤੀ ਤੀਹ ਆ ਗਿਆ ਬਾਈ ਜੀ, ਦੋ ਹਜ਼ਾਰ ਸੋਲਾਂ ਮਾਡਲ, ਚਾਰ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ 'ਚ, ਟੌਪ ਮਾਡਲ ਸੁਪਰ ਵਾਲਾ, ਸੋਲਾਂ ਦੇ ਟਾਇਰਾਂ 'ਚ, ਸੱਠ ਪੈਸੇ ਟਾਇਰ ਆ ਤੇ ਫਰੰਟ ਅੱਧੇ ਆ ਬਾਈ ਜੀ। ਬਵੰਜਾ ਜ਼ੀਰੋ ਚਾਰ, ਦੋ ਹਜ਼ਾਰ ਬਾਰਾਂ ਮਾਡਲ, ਚਾਰ ਲੱਖ ਰੁਪਏ ਡਿਮਾਂਡ 'ਚ ਬਾਈ ਜੀ। ਬੈਕ ਟਾਇਰ ਹੈਗੇ ਬਾਈ ਜੀ ਸੱਠ ਕੁ ਪੈਸੇ ਤੇ ਫਰੰਟ ਟਾਇਰ ਅੱਧੇ ਹੈਗੇ। ਚਲੋ ਬਈ ਟਰੈਕਟਰ ਦੀ ਕੰਡੀਸ਼ਨ ਪੂਰੀ ਸਾਫ਼ ਪਈ ਹੈਗੀ। ਤੇ ਹੋਰ ਵੀ ਬਾਈ ਕਮੈਂਟ ਕਰੋ। Thank you by, thank you. ਹਾਂਜੀ ਵੀਰ ਜੀ, ਚੰਗਾ ਚੱਲਣ ਦਿਓ। ਠੀਕ ਹੈ ਬਾਈ। ਤੇ ਕਿੱਥੋਂ ਜੁੜੇ ਬਾਈ ਜੀ, ਕਮੈਂਟ ਕਰੋ। ਸਵਰਾਜ ਅੱਠ ਸੌ ਪਚਵੰਜਾ ਦੱਸੋ ਬਾਈ। ਠੀਕ ਹੈ ਵੀਰੇ, ਸਵਰਾਜ ਅੱਠ ਸੌ ਪਚਵੰਜਾ ਵੀ ਜ਼ਰੂਰ ਦੱਸਾਂਗੇ, ਬਣੇ ਰਹੋ ਬਾਈ ਜੀ, ਕਮੈਂਟ ਜ਼ਰੂਰ ਕਰ ਚਲੋ ਨਾਲ ਨਾਲ। ਤੇ ਨੌ ਸੌ ਤਰੇਹਠ ਹੈਗਾ ਬਾਈ ਜੀ, ਉੱਨੀ ਮਾਡਲ, ਬਠਿੰਡੇ ਦਾ ਨੰਬਰ ਹੈਗਾ, ਛੇ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ 'ਚ, ਟੌਪ ਮਾਡਲ ਹੈਗਾ, ਟਾਇਰ ਹੈਗਾ ਬਾਈ ਜੀ ਚੌਕੜਾ ਅੱਸੀ ਪੈਸੇ। ਹੋਰ ਜੀ। ਤੇ ਲਓ ਬਾਈ ਜੀ, ਸਪੈਸ਼ਲ ਐਡੀਸ਼ਨ ਵਾਲਾ ਆ ਗਿਆ ਬਾਈ ਜੀ, ਜੂਜੀ ਗੇਅਰ 'ਚ ਪਲੱਸ ਵਾਲਾ, ਛੱਤੀ ਤੀਹ, ਇੱਕੀ ਮਾਡਲ ਆ, ਸੱਤ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ 'ਚ, ਟੌਪ ਮਾਡਲ ਆ, ਪੰਜਾਬ ਨੰਬਰ ਹੈਗਾ। ਤੇ ਲਓ ਬਈ ਤੁਹਾਨੂੰ ਇੱਕ ਛੋਟੇ ਵਪਾਰੀ ਨਾਲ ਬੁਲਾਉਣੇ ਆਗੇ।
ਕਿਵੇਂ ਆ ਬਾਈ ਮੁੰਡਿਆ?
ਵਧੀਆ ਵੇ ਅਸੀਂ।
ਠੀਕ ਆ।
ਹਾਂਜੀ।
ਕਿੰਨੇ ਕੁ ਟਰੈਕਟਰ ਲੈ ਕੇ ਆਏ ਅੱਜ?
ਅੱਜ ਵੀ ਲੈ ਕੇ ਆਏ ਪੰਜ।
ਪੰਜ ਛੇ। ਠੀਕ ਹੈ ਜੀ। ਲੈ ਬਾਈ, ਬਾਈ ਦਾ ਪਿੰਡ ਹੈਗਾ ਪੂਲਾ, ਪੂਲਾ ਨਦਾਣਾ, ਤੇ ਬਾਈ ਦੇ ਕੋਲੇ ਛੇ ਸੱਤ ਟਰੈਕਟਰ ਹੁੰਦੇ ਨੇਗੇ।
ਹਾਂ ਬਈ।
ਘੈਂਟ ਆ ਬੰਦਾ ਪੂਰਾ, ਬੋਲ ਚਾਲ ਦਾ ਵੀ ਘੈਂਟ ਹੈਗਾ। ਸਹੀ ਗੱਲ ਆ। ਠੀਕ ਆ ਬਾਈ, ਮੋਬਾਈਲ ਨੰਬਰ ਕੀ ਆ ਆਪਣਾ?
ਅਠਾਨਵੇਂ ਸੱਤ ਬਹੱਤਰ ਸੱਤਰ ਅੱਠ ਇਕੱਤੀ।
ਅਠਾਨਵੇਂ ਸੱਤ ਅਠਾਨਵੇਂ ਸੱਤ ਬਹੱਤਰ ਸੱਤਰ ਅੱਠ ਇਕੱਤੀ, ਇਹ ਮੋਬਾਈਲ ਨੰਬਰ ਆ ਬਾਈ ਜੀ। ਜੇ ਟਰੈਕਟਰ ਖਰੀਦਣੇ ਹੋਏ, ਅੱਜ ਕਿਹੜੇ ਕਿਹੜੇ ਟਰੈਕਟਰ ਆ ਗਏ ਆਪਣੇ ਕੋਲੇ?
ਬਈ ਸੋਨਾਲੀਕਾ।
ਠੀਕ ਆ।
ਡੀ I Holland ਨੌ ਸੌ ਤਰੇਹਠ ਤੇ ਸੱਤ ਸੌ ਚੁਤਾਲੀ।
D I, ਠੀਕ ਆ। ਸੱਤ ਸੌ ਚੁਤਾਲੀ।
ਹਾਲੈਂਡ ਦੀ ਹੈ।
ਇੱਕ ਹਾਲੈਂਡ ਆ ਗਿਆ। ਠੀਕ ਆ ਬਾਈ, ਨਿਊ ਹਾਲੈਂਡ ਛੱਤੀ ਤੀਹ।
ਹਾਂ।
ਠੀਕ ਆ।
Special edition.
Special edition ਵਾਲਾ ਟੌਪ ਮਾਡਲ।
ਹਾਂ।
ਠੀਕ ਆ ਬਾਈ, ਚਲੋ ਬਾਈ, ਨੰਬਰ ਬਾਈ ਦਾ ਦੇਤਾ ਤੇ ਬਾਈ ਨਾਲ ਗੱਲ ਕਰ ਲਿਓ। ਤੇ ਲੋ ਬਾਈ ਜੀ, ਅੱਗੇ ਅੱਗੇ ਚੱਲਦੇ ਜਾਵਾਂਗੇ। ਤੇ ਮੁਕਤਸਰ ਤੋਂ ਆ ਬਾਈ ਜੀ। ਬਾਈ ਜੀ, ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ ਸਾਡੇ ਨਾਲ ਜੁੜਨ ਲਈ, ਮੁਕਤਸਰ ਤੋਂ ਜੁੜਿਆ। ਕਿਵੇਂ ਬਾਈ? ਤੇ ਲੈ ਬਈ, ਸੋਨਾਲੀਕਾ ਆ ਗਿਆ ਬਾਈ ਜੀ ਸੱਤ ਸੌ ਪੰਜਾਹ ਦਾ, ਦੋ ਹਜ਼ਾਰ ਚੌਦਾਂ ਮਾਡਲ, ਚਾਰ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ। ਲੈ ਬਾਈ ਜੀ, ਅੱਜ ਆਪਾਂ ਕਮੈਂਟਾਂ 'ਚ ਪੁੱਛਦੇ ਹਾਂ ਵੀਰਾਂ ਨੂੰ ਵੀ ਆਪਣੀ ਵੀਡੀਓ ਤੇ ਲਾਈਵ ਤੇ ਰੀਲਾਂ ਕਿਵੇਂ ਲੱਗਦੀਆਂ ਨੇ। ਬਾਈ ਜੀ, ਕਮੈਂਟ ਕਰਕੇ ਜ਼ਰੂਰ ਦੱਸੋ। ਦੇਖਦੇ ਹਾਂ ਅੱਜ ਕਿਹੜੇ ਕਿਹੜੇ ਵੀਰ ਆਪਾਂ ਨੂੰ ਪਸੰਦ ਕਰਦੇ ਨੇਗੇ ਤੇ ਕਿਹੜੇ ਕਿਹੜੇ ਆਹ ਲਾਈਕ ਕਰਦੇ ਨੇ। ਤੇ ਬਾਈ ਨੇ ਆਖਿਆ ਜੀ, ਬਾਈ ਜੀ ਅੱਠ ਸੌ ਪਚਵੰਜਾ ਦਾ ਰੇਟ ਦਿਖਾ ਦਿਓ। ਲੈ ਬਾਈ, ਅੱਠ ਸੌ ਪਚਵੰਜਾ ਦਾ ਰੇਟ ਵੀ ਦਿਖਾਵਾਂਗੇ ਤੁਹਾਨੂੰ। ਤੇ ਹੁਣ ਜਿੱਥੇ ਵੀ ਮਿਲਿਆ, ਮਾਡਲ ਦੱਸ ਦਿਓ ਬਾਈ ਜੀ ਕਿੰਨਾ ਚਾਹੀਦਾ। ਅੱਠ ਸੌ ਪਚਵੰਜਾ ਆਪਾਂ ਤੁਹਾਨੂੰ ਉਹੀ ਟਰੈਕਟਰ ਉਹੀ ਰੇਟ ਦਾ ਦਿਖਾ ਦਾਂਗੇ। ਲੈ ਬਾਈ ਜੀ, ਅੱਠ ਸੌ ਪਚਵੰਜਾ ਦੇਖਦੇ ਹਾਂ ਹੁਣ ਆਪਾਂ। ਬਾਕੀ ਪੰਜਾਹ ਪੰਜਾਹ ਡੀ ਆ ਗਿਆ ਬਾਈ ਜੀ, ਕਮੈਂਟ ਆਏ ਸੀ ਪੰਜਾਹ ਪੰਜਾਹ ਡੀ ਦਿਖਾ ਦੇ, ਚੌਦਾਂ ਮਾਡਲ, ਚਾਰ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ 'ਚ। ਸੋਨਾਲੀਕਾ ਆ ਗਿਆ ਬਾਈ ਜੀ, ਬਾਰਾਂ ਮਾਡਲ, ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ 'ਚ। ਇਧਰ ਪਚਾਨਵੇਂ ਸੌ ਮੈਸੀ ਆ ਗਿਆ ਬਾਈ ਜੀ, ਸਮਾਰਟ ਫੋਰ ਫੋਰ ਸਪੀਡ ਵਾਲਾ, ਇੱਕੀ ਮਾਡਲ, ਛੇ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ 'ਚ। ਤੇ ਲੋ ਬਾਈ ਜੀ, ਤੇ ਆ ਇੱਧਰ ਸੋਨਾਲੀਕਾ ਆ ਗਿਆ ਬਈ ਸੱਤ ਸੌ ਪੰਜਾਹ ਦਾ, ਚੌਦਾਂ ਮਾਡਲ, ਚਾਰ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ 'ਚ। ਪਾਵਰ ਸਟੀਅਰਿੰਗ ਹੈ ਬਾਈ, ਫੁੱਲ ਟੌਪ ਮਾਡਲ ਹੈਗਾ, ਟਰੈਕਟਰ ਦੀ ਕੰਡੀਸ਼ਨ ਪੂਰੀ ਓਕੇ ਪਈ ਹੈ। ਇਧਰ ਹੈਗਾ ਬਾਈ ਜੀ ਛੱਤੀ ਤੀਹ ਟੀ ਐਕਸ ਟੀ ਮਾਡਲ, ਨੌ ਮਾਡਲ, ਚਾਰ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ। ਛੱਤੀ ਤੀਹ ਸਪੈਸ਼ਲ ਐਡੀਸ਼ਨ ਵਾਲਾ ਆ ਗਿਆ ਬਾਈ ਜੀ, ਵੀਹ ਮਾਡਲ, ਸੱਤ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ 'ਚ। ਛੱਤੀ ਸੌ ਟੂ ਆ ਗਿਆ ਬਾਈ ਜੀ, ਉੱਨੀ ਮਾਡਲ, ਪੰਜ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ 'ਚ। ਛੱਤੀ ਤੀਹ ਆ ਗਿਆ ਬਾਈ ਟੀ ਐਕਸ ਟੀ ਮਾਡਲ 'ਚ, ਪੀ ਬੀ ਪੰਤਾਲੀ ਨੰਬਰ ਆ ਬਾਈ ਜੀ, ਦਸ ਮਾਡਲ ਹੈ, ਪੰਜ ਲੱਖ ਦਸ ਹਜ਼ਾਰ ਰੁਪਏ ਡਿਮਾਂਡ 'ਚ। ਸਪੈਸ਼ਲ ਐਡੀਸ਼ਨ ਵਾਲਾ ਗਿਆ ਛੱਤੀ ਤੀਹ, ਬਾਈ ਮਾਡਲ ਆ, ਅੱਠ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ 'ਚ। ਬਵੰਜਾ ਜ਼ੀਰੋ ਚਾਰ ਆ ਗਿਆ ਬਾਈ ਜੀ, ਦਸ ਮਾਡਲ, ਚਾਰ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ 'ਚ। ਬਾਕੀ ਬਾਈ ਜੀ ਹੋਰ ਵੀ ਬਥੇਰੇ ਟਰੈਕਟਰ ਨੇ, ਕਮੈਂਟ ਜ਼ਰੂਰ ਕਰੋ ਬਾਈ ਜੀ। ਵੈਰੀ ਗੁੱਡ ਬਾਈ, ਸੱਤ ਸੌ ਪੈਂਤੀ। ਠੀਕ ਆ ਬਾਈ, ਸੱਤ ਸੌ ਪੈਂਤੀ ਹੋ ਗਿਆ ਤੇ ਵੈਰੀ ਗੁੱਡ ਬਾਈ ਜੀ, ਬਾਈ ਜੀ ਘੈਂਟ। ਠੀਕ ਹੈ ਬਾਈ ਜੀ, ਬਵੰਜਾ ਪੰਤਾਲੀ ਟਰਬੋ ਹੈਗਾ। ਠੀਕ ਹੈ ਵੀਰੇ। ਰਾਜਸਥਾਨ ਨੰਬਰ ਲੈਣਾ ਅੱਠ ਸੌ ਪਚਵੰਜਾ ਵੇਚੀ ਸਾਨੂੰ। ਅੱਛਾ ਵੀਰੇ, ਆਪਣਾ ਵੀਰੇ ਕੰਮ ਆ ਵੀਡੀਓ ਦਾ, ਠੀਕ ਹੈ। ਤੁਸੀਂ ਆਪਾਂ ਨੂੰ ਜੇ ਰੀਲਾਂ ਪਾਉਣੀਆਂ ਤਾਂ ਰੀਲਾਂ ਪਾ ਦਿਓ, ਮੇਰਾ ਨੰਬਰ ਹਰ ਵੀਡੀਓ ਦੇ ਉੱਪਰ ਹੁੰਦਾ ਹੈਗਾ, ਠੀਕ ਹੈ। ਤੁਸੀਂ ਉੱਥੋਂ ਮੈਨੂੰ ਰੀਲਾਂ ਭੇਜ ਦਿਓ, ਰੀਲ ਬਣਾ ਕੇ ਜਾਂ ਫੋਟੋਆਂ ਬਣਾ ਕੇ, ਠੀਕ ਹੈ। ਰੇਟ ਵਗੈਰਾ ਆਪਾਂ ਫੋਟੋ ਪਾ ਦਾਂਗੇ ਉਹ ਟਰੈਕਟਰ ਦੀ। ਤੁਹਾਡਾ ਵਿਕ ਗਿਆ, ਨਾਲ ਦੀ ਨਾਲ ਤੁਸੀਂ ਅੱਠ ਸੌ ਪੰਜਾਹ ਕੋਈ ਜਿਹੜਾ ਵੀ ਟਰੈਕਟਰ ਖਰੀਦਣਾ ਹੈਗਾ, ਤੁਸੀਂ ਉਹ ਟਰੈਕਟਰ ਖਰੀਦ ਲਿਓ ਵੀਰੇ। ਮੇਰਾ ਕੰਮ ਬਾਈ ਜੀ ਸਿਰਫ ਵੀਡੀਓ ਕਰਨਾ ਹੈਗਾ, ਤੁਹਾਨੂੰ ਰੇਟ ਦੱਸਣਾ। ਵੈਰੀ ਗੁੱਡ, ਹਰਦੇਵ ਬਾਈ ਆ ਗਿਆ, ਬਹੁਤ ਬਹੁਤ ਧੰਨਵਾਦ ਬਾਈ ਜੀ। ਹਰਦੇਵ ਬਾਈ ਹੋ ਗਿਆ, ਲਵਦੀਪ ਹੋ ਗਿਆ, ਸੈਂਕੀ ਹੋ ਗਿਆ ਬਾਈ। ਅੱਠ ਸੌ ਪਚਵੰਜਾ ਲੈ ਬਾਈ, ਅੱਠ ਸੌ ਪਚਵੰਜਾ ਦਿਖਾ ਦੇਣਾ ਤੁਹਾਨੂੰ। ਇਹ ਬਾਈ ਜੀ ਦੋ ਹਜ਼ਾਰ ਤੇਰਾਂ ਮਾਡਲ ਆ, ਫੋਰ ਸਟਾਰ ਹੈਗਾ, ਚਾਰ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ, ਪਾਵਰ ਸਟੀਅਰਿੰਗ ਆ ਬਾਈ ਜੀ, ਟਾਇਰ ਚੌਕੜਾ ਨਵਾਂ ਗਾ। ਟਰੈਕਟਰ ਦੀ ਕੰਡੀਸ਼ਨ ਦੇਖ ਸਕਦੇ ਬਾਈ ਜੀ, ਪੂਰੀ ਸਾਫ ਹੀ ਹੈਗੀ। ਤੇਰਾਂ ਮਾਡਲ, ਚਾਰ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ ਬਾਈ ਜੀ। ਤੇ ਹੋਰ ਵੀ ਬਥੇਰੇ ਅੱਠ ਸੌ ਪਚਵੰਜਾ ਹੋਣਗੇ ਵੀਰੇ, ਆਪਾਂ ਮੰਡੀ ਤੁਹਾਨੂੰ ਜਿਹੜੇ ਜਿਹੜੇ ਆਈ ਜਾਣਗੇ ਆਪਾਂ ਨਾਲ ਦੀ ਨਾਲ ਦਿਖਾਈ ਚੱਲਾਂਗੇ। ਕਮੈਂਟ ਜ਼ਰੂਰ ਕਰੀ ਚੱਲੋ ਬਾਈ ਜੀ। ਹੋਰ ਵੀ ਅੱਠ ਸੌ ਪਚਵੰਜਾ ਨਾਲ ਦੀ ਨਾਲ ਦਿਖਾਈ ਜਾਵਾਂਗੇ। ਇੱਕ ਅੱਠ ਸੌ ਪਚਵੰਜਾ ਇੱਧਰ ਖੜਾ ਬਾਈ ਜੀ, ਥ੍ਰੀ ਸਟਾਰ 'ਚ। ਇਹਦਾ ਰੇਟ ਵੀ ਆਪਾਂ ਦੇਖਦੇ ਹਾਂ ਕਿੰਨਾ ਲਿਖਿਆ ਹੋਇਆ ਹੈਗਾ। ਲੈ ਬਾਈ ਚੈੱਕ ਕਰੋ, ਇਹ ਤੇਰਾਂ ਮਾਡਲ ਆ, ਚਾਰ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ 'ਚ। ਤੇ ਵੀ ਬਵੰਜਾ ਦਾ, ਸਤਰਵੰਜਾ ਦਾ, ਸਾਰੇ ਟਰੈਕਟਰ ਜਿੰਨੇ ਵੀ ਹੈਗੇ ਬਾਈ ਜੀ ਕੰਪਨੀ ਲਾਂਚ ਕਰਿਆ, ਸਾਰੇ ਤਕਰੀਬਨ ਇੱਥੇ ਆ ਜਾਣਗੇ। ਤੇ ਇਹ ਸਵਰਾਜ ਅੱਠ ਸੌ ਪਚਵੰਜਾ ਆ ਗਿਆ ਬਾਈ ਜੀ, ਥ੍ਰੀ ਸਪੀਡ 'ਚ, ਫੁੱਲ ਟੌਪ ਮਾਡਲ ਆ, ਬਾਈ ਮਾਡਲ ਆ ਬਾਈ ਜੀ, ਸੱਤ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਹੈਗੀ। ਤੇ ਬਾਕੀ ਟਾਇਰ ਟੂਰ ਹਜੇ ਤੱਕ ਨਾਲ ਦੀ ਨੇਗੇ, ਕੰਡੀਸ਼ਨ ਦਾ ਪੂਰਾ ਸਾਫ ਹੈ ਟਰੈਕਟਰ ਵੀ ਬਾਈ ਜੀ। ਥ੍ਰੀ ਸਪੀਡ ਆ ਕੇ ਬਾਈ ਮਾਡਲ ਆ ਬਾਈ ਜੀ, ਸੱਤ ਲੱਖ ਪਚਵੰਜਾ ਹਜ਼ਾਰ। ਤਰਵੰਜਾ ਦਸ ਆ ਗਿਆ ਬਾਈ ਜੀ, ਬਾਈ ਮਾਡਲ, ਸੱਤ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ 'ਚ। ਪ੍ਰੀਤ ਆ ਗਿਆ ਬਾਈ ਜੀ, ਇੱਕੀ ਮਾਡਲ ਹੈ, ਚਾਰ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ 'ਚ, ਪੰਜਾਬ ਨੰਬਰ ਆ ਬਾਈ ਜੀ। ਪੰਜਾਹ ਪੰਜਾਹ ਈ ਆ ਗਿਆ ਬਾਈ ਜੀ, ਪਹਿਲਾਂ ਡੀ ਆਖਿਆ ਜੀ ਬਾਈ ਨੇ, ਪੰਜਾਹ ਪੰਜਾਹ ਏ ਡੀ ਈ ਆ ਗਿਆ, ਚੌਦਾਂ ਮਾਡਲ ਆ ਬਾਈ, ਚਾਰ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ 'ਚ। ਫੋਰ ਬਾਈ ਫੋਰ ਆ ਗਿਆ ਬਾਈ ਜੀ, ਛਪੰਜਾ ਵੀਹ, ਬਾਈ ਮਾਡਲ ਆ, ਬਾਰਾਂ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ 'ਚ। ਤੇ ਪੰਜਾਹ ਪੰਜਾਹ ਡੀ ਆ ਗਿਆ ਬਾਈ ਜੀ ਇੱਧਰ, ਤੁਹਾਨੂੰ ਇਹਦਾ ਰੇਟ ਵੀ ਦੱਸ ਦਿੰਦੇ ਬਾਈ ਜੀ। ਉੱਨੀ ਮਾਡਲ ਹੈਗਾ, ਪੰਜ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ 'ਚ। ਤੇ ਬਾਕੀ ਬਾਈ ਜੀ ਹੋਰ ਵੀ ਜਿਹੜੇ ਵੀਰ ਹੈਗੇ ਅੱਠ ਸੌ ਪਚਵੰਜਾ ਬਾਈ ਜੀ, thank you ਵੀਰ ਜੀ। ਠੀਕ ਹੈ ਵੀਰੇ, ਕੋਈ ਨਾ ਅੱਠ ਸੌ ਪਚਵੰਜਾ ਤੁਸੀਂ ਰੁਕੋ ਅਜੇ, ਜਿਹੜਾ ਮਾਡਲ ਵੀ ਚਾਹੀਦਾ ਤੁਹਾਨੂੰ ਉਹੀ ਮਾਡਲ ਦਿਖਾ ਦਾਂਗੇ ਬਾਈ ਜੀ, ਜਿਹੜਾ ਮਾਡਲ ਕਹੋਗੇ। ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਚੌਵੀ ਮਾਡਲ ਤੱਕ ਵੀ ਬਾਈ ਜੀ ਮੰਡੀ 'ਚੋਂ ਤੁਹਾਨੂੰ ਟਰੈਕਟਰ ਮਿਲ ਜੂਗਾ। ਇਹ ਛੇ ਮਾਡਲ ਆ ਗਿਆ ਬਾਈ ਜੀ, ਕਿਰਲੋਸਕਰ ਦੇ ਇੰਜਨ ਵਾਲਾ, ਤਿੰਨ ਲੱਖ ਦਸ ਹਜ਼ਾਰ ਰੁਪਏ ਡਿਮਾਂਡ 'ਚ। ਇਹ ਗਿਆਰਾਂ ਮਾਡਲ ਆ ਗਿਆ ਬਾਈ ਜੀ, ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ 'ਚ। ਜਿਹੜੇ ਵੀਰ ਨੇ ਹੋਰ ਵੀ ਟਰੈਕਟਰ ਦੇਖਣਾ ਬਾਈ ਜੀ, ਬਾਈ ਸਤਾਰਾਂ ਨੰਬਰ ਮੰਡੀ ਵਿੱਚ ਆਇਓ। ਠੀਕ ਹੈ ਵੀਰੇ, ਲੈ ਵੀ ਸਤਾਰਾਂ ਨੰਬਰ ਪਲਾਂਟ ਚੱਕ ਹੈ ਬਾਈ ਨੇ, ਆਇਓ ਕਹਿੰਦਾ। ਚੱਲਦੇ ਹਾਂ ਆਪਾਂ ਸਤਾਰਾਂ ਨੰਬਰ 'ਚ।
ਤੇ ਬਾਈ ਨੇ ਕਹਿੰਦਾ ਸਤਾਰਾਂ ਨੰਬਰ ਪਲਾਂਟ 'ਚ ਆ ਜਾਓ। ਚੱਲਦੇ ਆ ਬਾਈ ਜੀ, ਕਮੈਂਟ ਜ਼ਰੂਰ ਕਰੇ ਚੱਲੋ ਬਾਈ ਜੀ। ਤੇ ਬਾਈ ਬਵੰਜਾ ਪੰਤਾਲੀ ਇੱਕ ਵੀਰੇ ਹੈਗਾ ਸੀ ਬਵੰਜਾ ਪੰਤਾਲੀ, ਤੁਸੀਂ ਮੇਰਾ ਨੰਬਰ ਲੈ ਲਓ। ਤੁਹਾਨੂੰ ਜੇ ਮੰਡੀ 'ਚ ਆਪਾਂ ਬਵੰਜਾ ਪੰਤਾਲੀ ਹੋਇਆ ਕਿਸੇ ਕੋਲੇ ਵੀ ਖੜਾ ਹੋਇਆ, ਠੀਕ ਆ ਵੀਰੇ, ਆਪਾਂ ਤੁਹਾਨੂੰ ਉਹਦੀਆਂ ਫੋਟੋਆਂ ਜ਼ਰੂਰ ਪਾ ਦਾਂਗੇ। ਰੇਟ ਬਾਈ ਜੀ ਤੁਸੀਂ ਕਰੋਗੇ, ਠੀਕ ਹੈ ਜੀ, ਤੁਸੀਂ ਚੈੱਕ ਕਰਨਾਗਾ, ਪਰ ਆਪਣਾ ਕੰਮ ਆ ਸਿਰਫ ਸੁਨੇਹਾ ਪਹੁੰਚਾਉਣਾ। ਤਾਂ ਬਾਈ ਜੀ ਆਪਾਂ ਆ ਗਏ ਕੀ ਨੰਬਰ 'ਚ ਪਲਾਂਟ 'ਚ ਆ ਗਏ, ਤੇ ਬਾਈ ਕਹਿੰਦਾ ਸਤਾਰਾਂ ਨੰਬਰ ਪਲਾਂਟ 'ਚ। ਕਰੀ ਚੱਲੋ ਬਾਈ ਜੀ ਕਮੈਂਟ ਨਾਲ ਦੀ ਨਾਲ। ਤੇਈ, ਇਹ ਬਾਈ ਨੰਬਰ ਪਲਾਂਟ ਆ ਗਿਆ ਜੀ। ਇੱਕੀ ਨੰਬਰ, ਇੱਕੀ, ਵੀਹ। ਲੈ ਬਾਈ ਜੀ, ਲਵਪ੍ਰੀਤ ਬਾਈ ਦਾ ਕਮੈਂਟ ਆਇਆ ਸੀ ਬਾਈ ਜੀ ਵੀ ਸਤਾਰਾਂ ਨੰਬਰ ਪਲਾਂਟ 'ਚ ਆਇਓ, ਤੇ ਹੁਣ ਆਪਾਂ ਸਤਾਰਾਂ ਨੰਬਰ ਪਲਾਂਟ 'ਚ ਆ ਚੁੱਕੇ ਆਂਗੇ ਤੇ ਦੇਖਦੇ ਹਾਂ ਕਿਹੜੇ ਵੀਰ ਨੇ ਆਪਾਂ ਨੂੰ ਕਮੈਂਟ ਕਰਿਆ ਸੀਗਾ। ਆਇਆ ਬਾਈ ਲਵੀ, ਲਵਦੀਪ ਸਿੰਘ। ਲਵਦੀਪ ਵੀਰੇ, ਮੈਂ ਸਤਾਰਾਂ ਨੰਬਰ ਪਲਾਂਟ 'ਚ ਹੀ ਖੜਾਂਗਾ ਬਾਈ ਜੀ, ਕਰ ਕਮੈਂਟ ਬਾਈ ਜੀ। ਇਹ ਬਈ ਪੰਜਾਹ ਉਨਤਾਲੀ ਤੇ ਵੀਹ ਮਾਡਲ ਆ ਬਾਈ ਜੀ, ਪੰਜ ਲੱਖ ਦਸ ਹਜ਼ਾਰ ਰੁਪਏ ਡਿਮਾਂਡ ਆ ਬਾਈ ਜੀ। ਤੇ ਇੱਧਰ ਸੋਨਾਲੀਕਾ ਹੈਗਾ ਬਾਈ ਜੀ, ਬਲ ਟਰੈਕ ਵਾਲਾ, ਆਰ ਐਕਸ ਵਾਲਾ, ਤੇ ਇਹ ਹੈਗਾ ਬਾਈ ਜੀ ਦੋ ਹਜ਼ਾਰ ਉੱਨੀ ਮਾਡਲ, ਛੇ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ 'ਚ। ਫਾਰਮ ਟਰੈਕ ਹੈਗਾ ਬਾਈ ਜੀ ਈ ਪੀ ਆਈ ਵਾਲਾ ਸੱਠ ਦਾ, ਦੋ ਹਜ਼ਾਰ ਸੋਲਾਂ ਮਾਡਲ ਆ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ 'ਚ। ਤੇ ਕਮੈਂਟ ਜ਼ਰੂਰ ਕਰੀ ਚੱਲੋ ਬਾਈ ਜੀ। ਫਾਰਮ ਟਰੈਕ ਸੱਠ ਦਾ ਹੈਗਾ ਬਾਈ ਜੀ, ਇੱਕ ਮਾਡਲ, ਦੋ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ 'ਚ। ਤੇ ਇਹ ਬਾਈ ਜੀ ਆ ਗਿਆ ਦੋ ਹਜ਼ਾਰ ਦਸ ਮਾਡਲ, ਤਿੰਨ ਲੱਖ ਪੰਜਾਹ ਹਜ਼ਾਰ ਰੁਪਏ ਡਿਮਾਂਡ 'ਚ। ਤੇ ਚਾਰ ਸੌ ਚੌਂਤੀ ਹੈਗਾ ਬਾਈ ਜੀ, ਦੋ ਹਜ਼ਾਰ ਚੌਦਾਂ ਮਾਡਲ, ਦੋ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ 'ਚ। ਡੀ ਆਈ ਸੱਤ ਸੌ ਪੰਜਾਹ ਦਾ ਹੈਗਾ ਬਾਈ ਜੀ, ਵੀ ਗਿਆਰਾਂ ਨੰਬਰ ਆ ਬਾਈ। ਇਹ ਖੜਾ ਹੈਗਾ ਬਵੰਜਾ ਪੰਤਾਲੀ। ਪਹਿਲਾਂ ਇੱਕ ਨੇ ਬਾਈ ਨੇ ਕਮੈਂਟ ਕਰਿਆ ਸੀ ਵੀ ਬਵੰਜਾ ਪੰਤਾਲੀ ਐਸਾ ਬਾਈ। ਲੈ ਵੀ ਨੰਬਰ ਛੱਡ ਦਿਓ ਬਾਈ ਜੀ, ਆ ਟਰੈਕਟਰ ਖੜਾ ਹੈਗਾ। ਤੇ ਲੈ ਵੀ ਬਾਈ ਨੰਬਰ, ਜੇ ਤੁਹਾਡਾ ਟਰੈਕਟਰ ਦਾ ਨੰਬਰ ਸੈਂਡ ਕਰ ਦਿਓ, ਤੇ ਜੇ ਕਿਸੇ ਨੇ ਗੱਲ ਕਰ।